ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਦੋਸਤੋ, ਪਿੰਡ ਸਰਹਾਲੀ ਹੈਗੀ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਹਰੀਕੇ ਪੱਤਣ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਸਰਹਾਲੀ ਆ, ਮੇਨ ਖਾਸ ਵਿਜ਼ਿਟ ਤੁਸੀਂ ਸਰਹਾਲੀ ਕਰਨੀ ਆ। ਹਰੀਕੇ ਪੱਤਣ ਤੋਂ ਦਸ ਕਿਲੋਮੀਟਰ ਦੀ ਦੂਰੀ ਹੈਗੀ ਆ। ਅੱਗੇ ਦੋਸਤੋ ਨੌਸ਼ਹਿਰਾ ਤੇ ਬਾਅਦ ਚ ਸੇਰੋਂ ਅੱਗੇ ਤਰਨਤਾਰਨ ਜ਼ਿਲ੍ਹਾ ਜਿਹੜਾ ਆ ਜਾਂਦਾ। ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਵੀਰ Honey ਦੇ ਕੋਲੇ ਆਏ ਆ। ਤਿੰਨ ਪਸ਼ੂ ਦਿਖਾਵਾਂਗੇ ਤੁਹਾਨੂੰ, ਦੋ ਵਹਿੜਾਂ ਹੋਣਗੀਆਂ ਇਸ ਵੀਡੀਓ ਦੇ ਵਿੱਚ ਤੇ ਇੱਕ ਜਿਹੜੀ ਆ ਦੋਸਤੋ ਝੋਟੀ ਹੋਵੇਗੀ, ਦੂਜਾ ਸੂਆ ਸੂਈ ਝੋਟੀ ਹੋਵੇਗੀ। ਪ੍ਰੋਪਰ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ। ਅੱਜ ਸੋਲਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਕੁ ਦਸ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਹੈਗਾ, ਠੀਕ ਆ। ਤੇ ਪਸ਼ੂ ਜਿਹੜੇ ਆ ਸਾਰੇ ਸੂਏ ਸਵਾਏ ਨੇ। ਖਾਸ ਵਿਜ਼ਿਟ ਜਿਹੜੀ ਆ ਕਰਕੇ ਆਪਣੀ ਤਸੱਲੀ ਆ, ਦੋ ਟਾਈਮ ਦੀ ਚੁਆਈ ਕਰ ਲਓ, ਤਿੰਨ ਟਾਈਮ ਦੀ ਚੁਆਈ ਕਰ ਲਓ, ਠੀਕ ਆ ਜੀ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਆਓ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ Honey, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਰਾ।
ਹਾਂਜੀ।
Honey ਭਾਈ, ਅੱਜ ਪਸ਼ੂ ਤਿੰਨ ਵਿਕਾਊ ਆ?
ਹਾਂਜੀ, ਆ ਛਿੱਗੀ ਝੋਟੀ ਆ, ਦੂਜਾ ਸੂਆ ਜੇ, ਇਹ ਚੌਥਾ ਦਿਨ ਸੂਈ ਨੂੰ, ਚੌਥਾ ਮਤਲਬ ਉਧਰ ਰਾਤ ਸੂਈ ਜੇ, ਕੱਟੀ ਮਗਰ ਜੇ, ਤੇ ਬੋਲਾ ਕੋਈ ਹੋਊਗਾ ਨੌ ਦਸ ਕਿਲੋ ਤਿਆਰ।
ਠੀਕ ਆ, ਠੀਕ ਹੈ, ਠੀਕ ਹੈ ਜੀ,
ਐਵੇਂ ਲੇਵਾ ਵੇਖ ਕੇ ਕਹੀਏ ਇਹ ਬਾਰਾਂ ਤੇਰਾਂ ਕਿਲੋ, ਨੌ ਦਸ ਕਿਲੋ ਤਿਆਰ।
ਠੀਕ ਹੈ ਜੀ।
ਹਾਂਜੀ,
ਅੱਜ ਤੀਜੇ ਦਿਨ ਦੀ ਸੂਈ ਦਾ, ਤੀਜੇ ਦਿਨ ਦੀ ਸੂਈ ਆ ਦੋਸਤੋ, ਤੇ ਸੈਕਿੰਡ ਟਾਈਮ ਹਰਾ ਦੂਜਾ ਸੂਆ ਸੂਈ ਆ।
ਤੀਜੇ ਦਿਨ ਦੀ ਸੂਈ
ਮੂੰਹੋਂ ਜਿਹੜੀ ਆ ਛਿੱਗੀ ਆ, ਛੇ ਦੰਦ ਮੂੰਹੋਂ ਆ। ਆਹ ਥਣ ਵੇਖੋ ਜੀ, ਠੀਕ ਆ। ਥਣ ਥੁਣ ਲੱਗਾ ਬਹੁਤ ਸੋਹਣਾ, ਮੁੱਠੀ ਦਾ ਥਣ ਆ। ਤੇ ਚੁਆਈ ਬਾਈ Honey ਬਿਲਕੁਲ ਪੋਲੀ ਆ।
ਚੋਣ ਭਾਈ ਰੂੰ ਵਰਗੀ,
ਠੀਕ ਆ ਜੀ। ਚੁਆਈ ਵੀਰਾਂ ਦਾ ਵੀ ਬਿਲਕੁਲ ਰੂਮ ਵਰਗੀ ਆ, ਪੋਲੀ ਚੁਆਈ ਆ। ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਤੁਸੀਂ ਦੇਖ ਲਓ, ਪਿੱਠ ਪੁੱਠਾ ਵੇਖੋ, ਵੇਲ ਦੀ ਲੰਬੀ ਆ ਪੂਰੀ। ਤੇ ਹਾਈਟ ਜਿਹੜਾ ਦੋਸਤੋ ਮੀਡੀਅਮ ਹਾਈਟ ਤੋਂ ਪਲੱਸ ਵਾਲਾ, ਠੀਕ ਆ। ਮੱਝਾਂ ਵੱਡੀਆਂ ਦੇ ਵਿੱਚ ਵੀ ਗਿਣਤੀ ਤੁਸੀਂ ਕਰ ਸਕਦੇ ਹੋ। ਪੁੱਠੇ ਪਾਠੇ ਦੀ ਚੜਾਈ ਬਹੁਤ ਜ਼ਿਆਦੀ ਹੈ। ਬਾਕੀ ਬੈਕ ਸਾਈਡ ਤੋਂ ਆਹ ਵੇਖੋ ਥਣ ਜੀ, ਆਹ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਥਣ ਨੇ ਆਹ ਦੇਖੋ ਜੀ,
ਮਾੜੀ ਮਾੜੀ ਥਾਣਾ ਨੂੰ ਭਾਲਜੀ ਆ ਮੈਟਾਂ ਦੇ ਕਰਕੇ, ਥਾਣਾ ਪਤਲੇ ਰੂੰ ਵਰਗੇ।
ਠੀਕ ਹੈ ਜੀ,
ਹਾਂਜੀ, ਮੈਟਾਂ ਤੁਹਾਨੂੰ ਪਤਾ ਜਾਨਵਰ ਤੇ ਜਾਂਦਾ ਪਲ ਪੁਲ ਕਰ ਜਾਂਦਾ।
ਬਿਲਕੁਲ। ਬਾਕੀ ਸਫਾਈ ਸਫੂਈ ਪੂਰੀ ਹੈ ਦੋਸਤੋ, ਬਿਲਕੁਲ ਪੱਧਰ, ਬਰਾਬਰਤਾ, ਲੰਬਾਈ ਬਿਲਕੁਲ ਜਿਹੜੀ ਥਣਾਂ ਦੀ ਤੁਹਾਡੇ ਸਾਹਮਣੇ ਆ।
ਮੈਂ ਨਾ ਸੌ ਪਰਸੈਂਟ ਸੌ ਕੱਟੀ ਸਾਫ ਆ।
ਕੋਈ ਵੀ ਵੀਰ ਸੌਦਾ ਕਰੇ ਹੁਣ ਨੌ ਦਸ ਨੌ ਦਸ ਬੌਲੇ ਚ ਨਾ,
ਹਾਂਜੀ, ਇੰਨਾ ਬਈ ਜੀ ਬੋਲਾ ਖੁੱਲਾ ਹੋਊਗਾ, ਕੱਟੀ ਨੂੰ ਚੰਗਾ ਦੇ।
ਤੇ ਕੱਟੀ ਨੂੰ ਚੰਗਾ ਕੇ ਜਿਹੜਾ ਨੌ ਦਸ ਨੌ ਦੇ ਦਰਮਿਆਨ ਜਿਹੜਾ ਜਿਹੜਾ ਹੁਣ ਮੌਕੇ ਦਾ ਬੌਲਾ ਹੈਗਾ, ਠੀਕ ਹੈ।
ਬਾਕੀ ਇਹ ਮੈਨੂੰ ਇੰਨਾ ਪਤਾ ਪਹਿਲਾਂ ਨੇ ਬਾਰਾਂ ਤੇਰਾਂ ਕੱਢਿਆ, ਚੰਗੀ ਸਾਂਭ ਹੋਊ ਨਾ ਝੋਟੀ ਦੀ, ਚੌਦਾਂ ਪੰਦਰਾਂ ਕਿਲੋ ਆਰਾਮ ਨਾਲ, ਜੇ ਕੋਈ ਚੰਗੇ ਚਲ ਗਈ ਘਰੇ ਤੇ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੁੱਧ ਚਵਾਊਗੀ।
ਹਾਂਜੀ, ਠੀਕ ਹੈ ਵੀਰ।
ਹਾਂਜੀ, ਲਓ ਜੀ,
Honey ਵੀਰ ਖੁੱਲ੍ਹ ਗਏ, ਦਿਖਾਈਏ। ਤੇ ਵੀਰਾਂ ਦਾ ਵੀ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਇਸ ਨੇ। ਇਸ ਵਾਰ ਵੀ ਜਿਹੜਾ ਕੋਈ ਚੰਗੀ ਸੇਵਾ ਦੇ ਵਿੱਚ ਵੀਰ ਲੈ ਕੇ ਜਾਊਗਾ ਤੇ ਦੁੱਧ ਵੀਰਾਂ ਦਾ ਵੀ ਬਾਰਾਂ ਤੇਰਾਂ ਚੌਦਾਂ ਲੀਟਰ ਤੱਕ ਜਿਹੜੀ ਆ ਨੋਰਮਲ ਚੱਲੇਗੀ। ਬਾਕੀ ਆ
ਚੌਦਾਂ ਪੰਦਰਾਂ ਕਿਲੋ ਭਾਈ ਆਰਾਮ ਨਾਲ ਕੱਢੂਗੀ।
ਠੀਕ ਆ, ਬਾਕੀ ਆ ਥਣ ਦੇਵਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ।
ਆਹ ਦੇਖੋ ਜੀ,
ਬੱਚੇ ਦਾ ਕਰਦੀ ਭਰ ਕੇ।
ਠੀਕ ਆ, ਬਿਲਕੁਲ ਚੌਰਸ ਲੇਵਾ ਦੋਸਤੋ ਤੇ ਵਿੱਥਾਂ ਵਿਰਲਾਂ ਜਿਹੜੀਆਂ ਥਣਾਂ ਦੇ ਵਿੱਚ ਬਹੁਤ ਵਧੀਆ ਹੈਗੀ, ਸਪੇਸ ਚੰਗੀ ਆ ਪੂਰੀ। ਤੇ ਨਵੀਂ ਝੋਟੀ ਆ ਵੀਰਾਂ ਦਾ ਵੀ, ਛੇ ਦੰਦ ਦਾ ਮੂੰਹੋਂ, ਠੀਕ ਆ, ਛੇਗੀ ਆ। ਤੇ ਭਾਅ ਪੜਤਾ ਪੁੱਛ ਲੈਂਦੇ ਆ, ਦੁੱਧ ਚੰਗਾ ਚਵਾ ਦੂਗੀ ਇਹ ਝੋਟੀ।
ਲੇਵਾ ਵੇਖੋ ਭਾਜੀ ਕਿੱਦਾਂ ਸਾਰ ਨੂੰ ਲਾਇਆ ਨੇ।
ਆਹ ਵੇਖੋ ਜੀ,
ਵਲੈਤਨ ਗਾਂ ਦਾ ਜਿੱਦਾਂ ਚੱਡਾ ਹੁੰਦਾ ਉਹ ਲੇਵਾ ਇਹਨੂੰ। ਕੋਈ ਇਹਨੂੰ ਮਤਲਬ ਨਿੰਦ ਨਹੀਂ ਸਕਦਾ ਝੋਟੀ ਨੂੰ।
ਆਹ ਕਰੋ ਚੈੱਕ ਜੀ।
ਵੇਖੋ ਚਵਾਈ ਚੂਈ ਵੀ ਐ ਠੰਡੀ, ਕੋਈ ਅੱਗੇ ਨਹੀਂ ਲੱਤ ਛੜ ਮਾਰ ਇੱਧਰ ਕਰ ਉੱਧਰ ਕਰਨਾ।
ਮਗਰ ਕੱਟੀ ਆ ਗਈ ਨਾ ਬਾਈ, ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ।
ਮਗਰ ਵੀ ਕੱਟੀ ਭਾਜੀ, ਕੱਟੀ ਮਗਰ ਆ, ਕੱਟੀ ਵੀ ਉੱਠਦਾ ਆ।
ਆਹ ਦੇਖੋ,
ਵੇਖੋ ਨਾੜੂ, ਨਾੜੂ ਇਹਦਾ ਫਰੀਤਾ ਮੈਂ ਨੇ ਆ ਵੇਖੋ ਗਿੱਲੇ ਨਾੜੂ ਦੇ।
ਆਹ ਵੇਖੋ ਨਾੜੂ ਜੀ, ਠੀਕ ਹੈ।
ਪਰਸੋਂ ਦੀ ਸੂਈ ਹੈ।
ਪਰਸੋਂ ਦੀ ਦੋਸਤੋ ਸੂਈ ਆ, ਠੀਕ ਆ, ਤਕਰੀਬਨ ਚੌਦਾਂ ਕੁ ਦੀ ਸੂਈ, ਅੱਜ ਸੋਲਾਂ ਤਰੀਕ ਆ।
ਹਾਂਜੀ
ਤੇ Honey ਬਾਈ ਕੀ ਇਹਦਾ ਮੁੱਲ ਕੀ ਰੱਖਿਆ?
ਵੀਰ ਜੀ, ਮੁੱਲ ਭਾਵੇਂ ਲੱਖ ਕਰੀਏ ਭਾਵੇਂ ਪਚਾਨਵੇਂ ਕਰੀਏ, ਬਾਨਵੇਂ ਹਜ਼ਾਰ ਚੋਂ ਪੰਜ ਸੌ ਰੁਪਇਆ ਛੋੜ ਕਰਨੀ ਹੈ।
ਹਾਂਜੀ, ਬਾਨਵੇਂ ਚੋਂ,
ਹਾਂਜੀ, ਬਾਨਵੇਂ ਹਜ਼ਾਰ ਚੋਂ ਛੋੜ ਕਰਨੀ ਪੰਜ ਸੌ।
ਠੀਕ ਹੈ ਜੀ, ਬਾਨਵੇਂ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਛੋਟ ਕਰਾਂਗੇ, ਠੀਕ ਆ।
ਹਾਂਜੀ
ਤੇ ਇਹ ਜਿਹੜਾ ਦੋਸਤੋ ਡਿਮਾਂਡ ਹੁੰਦੀ ਆ, ਓਨਰ ਨੇ ਮਾਲਕ ਨੇ ਜਿਹੜਾ ਮੰਗਣਾ ਹੁੰਦਾ, ਠੀਕ ਆ, ਵੀ ਇੰਨੀ ਡਿਮਾਂਡ ਆ, ਠੀਕ ਆ।
ਹਾਂਜੀ। ਬਾਕੀ ਤੁਹਾਨੂੰ ਤੁਹਾਡੇ ਸਾਹਮਣੇ ਮੈਂ ਇਹਦਾ ਮੁੱਲ ਮੰਗਣਾ, ਆਪਾਂ ਕੋਈ ਮਤਲਬ ਸਾਰੇ ਕੰਨੀਆਂ ਝੋਟੀ ਦੀਆਂ ਪੂਰੀਆਂ, ਕੋਈ ਨਿੰਦ ਨਹੀਂ ਸਕਦਾ ਇਹਨੂੰ।
ਬਾਕੀ ਕੋਈ ਵੀਰ, ਠੀਕ ਆ, ਕੋਈ ਵੀਰ ਆਪਣਾ ਰੇਟ ਵੀ ਤੁਸੀਂ ਲਗਾ ਸਕਦੇ ਹੋ, ਕੋਈ ਉਹਦੇ 'ਚ ਗੁੱਸਾ ਗਿਲਾ ਨਹੀਂ ਗਾ।
ਵੇਖੋ। ਹਾਂਜੀ
ਬਾਕੀ ਬਾਨਵੇਂ ਹਜ਼ਾਰ ਤੋਂ ਵਿੱਚ ਜਿਹੜੀ ਆ ਉਹ ਛੋਟ ਕੀਤੀ ਜਾਵੇਗੀ।
ਹਾਂਜੀ।
ਕੋਈ ਵੀਰ ਜਿੰਨਾ ਮਰਜ਼ੀ ਘੱਟ ਲਾਵੇ ਵੱਧ ਲਾਵੇ, ਉਹ ਤੁਹਾਡੇ ਆਪਣੇ ਵਿਚਾਰ ਨੇ।
ਉਹ ਨਹੀਂ ਆਪਾਂ ਨੂੰ ਕੋਈ ਗੁੱਸਾ, ਆਪਾਂ ਆਪਦੀ ਸਮਝਣਾ ਦੇਣੀ।
ਬਿਲਕੁਲ ਜੀ,
ਹਾਂਜੀ, ਆਪਾਂ ਨੂੰ ਨੀ ਕੋਈ ਗੁੱਸਾ, ਜੇ ਮਰਜ਼ੀ ਕੋਈ ਲਾਵੇ, ਬਾਕੀ ਆਪਾਂ ਦੇਣੀ ਤਾਂ ਆਪਦੀ ਸਮਝਣਾ।
ਬਿਲਕੁਲ। ਹੂੰ ਅਗਲੇ ਬੰਨੇ ਬਾਈ Honey ਇਹ ਵੀਰ ਵਹਿੜ ਆ ਗਈ ਹੈ, ਐਚ ਐਫ ਅੰਗ ਦੇ ਵਿੱਚ ਵਹਿੜ ਆ ਤੇ ਸੂਈ ਹੈ ਜੀ ਇਹ ਵੀ
ਹਾਂਜੀ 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 ਹਾਂਜੀ। ਇਹ ਵੀ ਸੂਈ ਵੀਰ ਜੀ ਕੋਈ ਇਹਨੂੰ ਅੱਠ ਤੋਂ ਨੌ ਦਿਨ ਹੋ ਗਏ।
ਅੱਠ ਤੋਂ ਨੌ ਕੁ ਦਿਨ ਦਾ ਸਮਾਂ ਹੋ ਗਿਆ।
ਹਾਂ, ਇੰਨੇ ਕੁ ਦਿਨ ਹੋ ਗਏ।
ਤੇ ਸੂਆ ਦੂਜਾ
ਠੰਡੀ ਸੀ। ਹਾਂਜੀ, ਉਹ ਪਹਿਲਾਂ ਆਂਦੇ ਭਾਜੀ ਦੂਜਾ ਸੂਆ ਹੋਊਗਾ, ਆਪਾਂ ਐਵੇਂ ਕਹੀਏ ਆਪਾਂ ਨੂੰ ਦੀਦਾ ਦੂਜਾ ਨਾ, ਉਹ ਪਹਿਲਾਂ ਕਹਿੰਦੇ ਆਪਾਂ ਨੇ ਵੱਛਾ ਜੇ ਦੇ ਮਗਰ ਭਾਜੀ।
ਦੂਜਾ ਹਾਂ, ਮਗਰ ਬੱਚਾ ਬਾਈ ਯਾਨੀ ਕੀ ਆ ਗਿਆ ਤੇ ਮਗਰ ਬੱਚਾ ਕਿਸਾਨ ਵੀਰੋ। ਤੇ ਨੌ ਕੁ ਦਿਨ ਦੱਸਿਆ ਹਨਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਵੀਰੇ ਦੁੱਧ ਹੁਣ ਚੋਂਦੀ ਹੋਈ?
ਵੀਰ ਜੀ, ਹੁਣ ਇਸ ਟਾਈਮ ਇਹਦੇ ਥੱਲੇ ਕੋਈ ਚੌਦਾਂ ਤੋਂ ਪੰਦਰਾਂ ਲੀਟਰ ਹੋਊਗਾ ਜੀ, ਤੇ ਇੰਨਾ ਮੈਨੂੰ ਪਤਾ ਵੱਛੀ ਸਤਾਰਾਂ ਅਠਾਰਾਂ ਕਿਲੋ ਦੁੱਧ ਕਰੂਗੀ, ਉਹਨਾਂ ਦੀ ਸਾਂਭ ਨਹੀਂ ਐਡੀ ਹੋਈ ਵੱਛੀ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਮਗਰ ਬੱਚਾ ਦੋਸਤੋ, ਸੈਕਿੰਡ ਟਾਈਮਰ ਤੁਸੀਂ ਕਹਿ ਸਕਦੇ ਹੋ, ਸੈਕਿੰਡ ਟਾਈਮਰ ਆ ਵੈੜ, ਠੀਕ ਆ।
ਮਗਰ ਵੱਛਾ ਜੇ ਤੇ ਸਾਂਭ ਨਹੀਂ ਹੋਈ ਇਹਦੀ ਵੱਛੀ।
ਤੇ ਪੰਦਰਾਂ ਪੰਦਰਾਂ ਚੌਦਾਂ ਕੁ ਦੇ ਲਾਗੇ ਹੈਗਾ ਹੁਣ,
ਚੌਦਾਂ ਕਿਲੋ ਵੀਰ ਜੀ ਪੱਕਾ ਦੁੱਧ ਹੋਊਗਾ, ਤੇ ਬਾਕੀ ਇਹਨਾਂ ਵਾ ਮੇਰੇ ਤੋਂ ਦੋ ਦਿਨ ਰਹੀ, ਆਪਾਂ ਸਤਾਰਾਂ ਅਠਾਰਾਂ ਕਿਲੋ ਚਵਾ ਕੇ ਦੇਵਾਂਗੇ।
ਚੌਦਾਂ, ਠੀਕ ਹੈ ਭਰਾ।
ਹਾਂਜੀ, ਬਾਕੀ ਇਹਦੀ ਵੇਖ ਲੈਣੀ ਇਧਰ ਖੁਸ਼ਕੀ ਨਿਕਲੀ ਵੱਛੀ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਬਾਕੀ ਥਣ ਲੇਵਾ ਵੇਖ ਕੇ ਚੈੱਕ ਕਰੋ, ਠੀਕ ਆ। ਬਿਲਕੁਲ ਫਿਕਸ ਜਿਹਾ ਆਰਡਰ ਆ ਤੇ ਬਿਲਕੁਲ ਐਨ ਪੱਟਾ ਤੇ ਬਿਲਕੁਲ ਵਿਚਕਾਰ ਜਿਹੜਾ ਦੋਸਤੋ ਸੈਂਟਰ ਦੇ ਵਿੱਚ ਆਪਾਂ ਕਹਾਂਗੇ ਆਰਡਰ ਹੈਗਾ। ਤੇ ਚੌਦਾਂ ਲੀਟਰ ਦੀ ਜਿਹੜੀ ਮਿਲਕਿੰਗ ਆ ਕੋਈ ਵੀਰ ਆਣ ਕੇ ਕਰ ਸਕਦਾ।
ਕੱਦ ਕਾਠ ਵੇਖੋ ਕਿੱਡਾ ਇਹਦਾ ਵੱਛੀ ਦਾ।
ਆਹ ਕਰੋ ਜੀ ਚੈੱਕ,
ਹੱਥ ਚੁੱਕ ਦੂ ਵੱਛੀ ਲੈ, ਜਿੱਦਾਂ ਮਰਜ਼ੀ ਕੋਈ ਥੱਲੇ ਪਿੱਛੇ ਲੈ, ਲੱਤ ਨਾ ਪੁੱਟੂ ਵੱਛੀ ਜਿੱਥੇ ਕਰ, ਇਹੋ ਜਿਹੀ ਵੱਛੀ ਹੈ।
ਠੀਕ ਹੈ।
ਬਾਕੀ ਸ਼ਕੀਨੀਆਂ ਪੂਰੀਆਂ ਇਹਦੀਆਂ ਕੜ ਕੜ ਲੱਗੀਆਂ।
ਬਿਲਕੁਲ ਜੀ ਬਿਲਕੁਲ। ਆ ਕਰੋ ਦੋਸਤੋ ਚੈੱਕ, ਠੀਕ ਆ।
ਇੱਧਰ ਇੱਧਰ ਦੇਖੋ ਫੇਸ, ਵੇਖੋ ਵੱਛੀ,
ਆਹ ਫੇਸ ਕੁਆਲਿਟੀ ਵੇਖੋ, ਠੀਕ ਆ। ਬਹੁਤ ਵਧੀਆ ਛੋਟਾ ਜਿਹਾ ਕੰਨ ਆ, ਫੇਸ ਕੁਆਲਿਟੀ ਬਹੁਤ ਵਧੀਆ, ਬੋਦੀ ਵਾਲੀ ਵੈੜ ਆ, ਠੀਕ ਆ।
ਛੋਟੀ ਜਿਹੀ, ਛੋਟਾ ਜਿਹਾ ਮੂੰਹ ਲੱਗਾ ਵੇਖੋ। ਹਾਂਜੀ, ਇਹ ਤੁਹਾਨੂੰ ਪਤਾ ਯਾਦ ਨਸਲ ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਕੱਢਿਆ ਤੇ ਫਿਰ ਕੀ ਫਾਇਦਾ।
ਤੇ ਬਿਲਕੁਲ ਜੀ ਬਿਲਕੁਲ। ਹਾਂਜੀ।
ਬਾਕੀ ਸਮਝ ਨਹੀਂ ਉਹਨਾਂ ਕੋਲ ਆਹ ਮੌਕੇ ਦਾ ਦੁੱਧ ਇੰਨਾ ਵਾ, ਬਾਕੀ ਆਪਾਂ ਨੂੰ ਪਤਾ ਦੁੱਧ ਸਤਾਰਾਂ ਅਠਾਰਾਂ ਲੀਟਰ ਕਰਦਾ।
ਹਾਂ ਹੂੰ ਵੈੜ ਚੰਗੀ ਆ ਦੋਸਤੋ, ਕਿਸੇ ਵੀ ਵੀਰ ਨੇ ਖਰੀਦਣੀ ਆ, ਆਪਦੀ ਪਹਿਲਾਂ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ, ਠੀਕ ਆ।
ਮੈਂ ਨਾ ਵੀਰ ਜੀ ਦੋ ਟਾਈਮ ਤਿੰਨ ਟਾਈਮ ਕਰੋ।
ਵੈੜ ਚੰਗੀ ਹੈ
ਵੇਖੋ ਜੀ, ਐ ਸ਼ਾਮ ਨੂੰ ਤਾਂ ਖਿੜ ਜੂ ਪੂਰੀ।
ਬਿਲਕੁਲ। Honey ਬਾਈ ਕੀ ਲੈ ਦੇ ਕਰਦੇ ਤਾਂ?
ਭਾਈ ਮੁੱਲ ਤਾਂ ਭਾਵੇਂ ਪਚਵੰਜਾ ਕਰੀਏ ਭਾਵੇਂ ਪੰਜਾਹ ਕਰੀ ਜਾਈਏ, ਕੋਈ ਫਾਇਦਾ ਨਹੀਂ ਹੈ।
ਹਾਂਜੀ ਹਾਂਜੀ।
ਪੰਤਾਲੀ ਹਜ਼ਾਰ ਚੋਂ ਪੰਜ ਸੌ ਛੱਡਣਾ ਜਿਹਦਾ।
ਪੰਤਾਲੀ ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੱਛੀ ਵੇਖ ਲਓ, ਆਪਾਂ ਬਾਹਰ ਵੀ ਰਹਿੰਦੇ ਆ, ਮਾਰਕੀਟ ਦੇ ਹਿਸਾਬ ਨਾਲ ਵੇਖ ਲਓ ਵੱਛੀ ਇੰਨੇ ਰੁਪਈਆਂ ਦੀ ਵੱਧ ਕਿ ਨਹੀਂ, ਆਪਾਂ ਮੁੱਲ ਹੀ ਜ਼ਿਆਦਾ ਕੀਤਾ।
ਸਾਢੇ ਕੁ ਚੁਤਾਲੀ। ਹੂੰ ਹੂੰ ਨਹੀਂ, ਵੱਛੀ ਓਵਰਆਲ ਸੋਹਣੀ ਆ, ਪੂਰੀ ਜਾਤ ਵਿੱਚ ਆ।
ਹਾਂਜੀ, ਕੋਈ ਆ ਪ੍ਰਿੰਟ ਵੇਖੋ ਇਹਦੇ ਕਿੱਡੇ ਟੌਪ ਦੇ ਆ ਵੱਛੀ। ਥਣ ਥੁਣ ਵੀ ਚੰਗਾ ਚਵਾਈ ਵਾਲਾ ਜੀ।
ਬਾਕੀ ਹਰ ਇੱਕ ਪਾਸਿਓਂ ਜਿਹੜੀ ਵਧੀਆ।
ਹਾਂਜੀ, ਆ ਜਾਓ ਵੱਛਾ ਦੇ ਮਗਰ।
ਬੱਚਾ ਕਿਹੜਾ ਦਿਖਾਓ ਮਾੜਾ। ਆਹ ਮਗਰ ਬੱਚਾ ਹੈ, ਠੀਕ ਹੈ।
ਵੱਛੇ ਨੂੰ ਇਹ ਦੁੱਧ ਘੱਟ ਛੱਡਿਆ, ਮੈਰ ਜਾਇਆ ਵਿਚਾਰੇ ਨੂੰ, ਸਾਂਭ ਸੂੰਭ ਨਹੀਂ ਕਰਦੇ।
ਹੂੰ ਆਹ ਮਗਰ ਬੱਚਾ ਦੋਸਤੋ, ਪੰਤਾਲੀ ਹਜ਼ਾਰ ਮੁੱਲ ਆ, ਪੰਜ ਸੌ ਰੁਪਇਆ ਵੀਰਾਂ ਦਾ ਵੀ ਮਾਣ ਤਾਣ ਕਰਾਂਗੇ।
ਹਾਂਜੀ
ਸਾਢੇ ਚੁਤਾਲੀ ਦੀ ਹੁੰਦੀ ਆ।
ਹਾਂਜੀ,
ਬਾਕੀ ਆਪਦੇ ਹਿਸਾਬ ਨਾਲ ਤੁਸੀਂ ਕੋਈ ਸੌ ਵੱਧ ਲਾਓ, ਸੌ ਘੱਟ ਲਾਓ, ਤੁਹਾਡੇ 'ਤੇ ਵੀ ਡਿਪੈਂਡ ਆ, ਠੀਕ ਹੈ। ਜਿੰਨਾ ਮਰਜ਼ੀ ਰੇਟ ਆਪਦੇ ਹਿਸਾਬ ਨਾਲ ਵੀ ਲਾਓ। ਅੱਛਾ ਬਾਈ Honey ਵੀਰੇ, ਇੱਕ ਤੀਜੇ ਨੰਬਰ 'ਤੇ ਇਹ ਵੈੜ ਆਪਣੇ ਕੋਲ ਆ ਗਈ,
ਇਹ ਵੀਰ ਜੀ ਸੂਈ ਨੂੰ ਹੋ ਗਏ ਕੋਈ ਦਸ ਬਾਰਾਂ ਦਿਨ ਲਾ ਲਓ, ਇੰਨੇ ਸੂਈ ਨੂੰ ਹੋ ਗਏ।
ਠੀਕ ਆ।
ਹਾਂਜੀ, ਸੂਆ ਵੀਰ ਜੀ ਇਹ ਦੂਜਾ ਆਂਦੇ ਆ, ਤੀਜਾ ਲਾ ਲਓ, ਦੂਜਾ ਦੂਜਣ ਬਾਏ ਦੂਜੇ ਤੀਜੇ ਸੂਏ ਹੀ ਆ, ਜ਼ਿਆਦਾ ਸੂਆ ਨਹੀਂ।
ਤੇ ਸੂਆ ਕਿੰਨਵਾਂ ਸੂਈ? ਦਸ ਬਾਰਾਂ ਕੁ ਦਿਨ ਹੋ ਗਏ।
ਹਾਂਜੀ ਹਾਂਜੀ, ਦਸ ਬਾਰਾਂ ਦਿਨ ਹੋ ਗਏ ਵੀਰ ਜੀ।
ਕਿੰਨਾ ਕੁ ਦੁੱਧ ਚਵਾ ਰਹੀ ਹੁਣ?
ਇਹਦੇ ਥੱਲੇ ਕੋਈ ਨੌ ਤੋਂ ਦਸ ਲੀਟਰ ਹੋਊਗਾ।
ਨੌ ਤੋਂ ਦਸ ਲੀਟਰ,
ਹਾਂਜੀ, ਇਹ ਨਹੀਂ ਵੀ ਸੱਤ ਅੱਠ ਹੋਊਗਾ, ਨੌ ਤੋਂ ਦਸ ਲੀਟਰ ਹੋਊਗਾ ਦੁੱਧ।
ਠੀਕ ਆ।
ਹਾਂਜੀ,
ਨੌ ਤੋਂ ਦਸ ਲੀਟਰ ਜਿਹੜਾ ਦੋਸਤੋ ਹੁਣ ਬਿਲਕੁਲ ਹਾਜ਼ਰ ਦੁੱਧ ਆ, ਠੀਕ ਆ।
ਹਾਂ,
ਤੇ ਮਗਰ ਵੱਛਾ, ਠੀਕ ਆ ਜੀ। ਸੂਆ ਦੂਜਾ ਤੁਸੀਂ ਅੰਗ ਕੇ ਜਿਹੜੀ ਇਹ ਲੈ ਕੇ ਜਾ ਸਕਦੇ ਹੋ, ਠੀਕ।
ਦੂਸਰਾ ਸੂਆ ਹੀ ਆ ਉਹ ਉਹ ਤੇ ਮੈਂ ਚਲੋ ਆਪਾਂ ਆਪਦੀ ਸਮਝ ਅਗਲੇ ਦੀ ਹੈ, ਦੂਜਣਾ ਭਾਵੇਂ ਤੀਜਣ ਕਹੀ ਜਾਵੇ।
ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ। ਤੇ ਨੌ ਕੁ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਤੁਸੀਂ ਮੰਨ,
ਨੌ ਦਸ ਲੀਟਰ ਦੀ ਹੈਗੀ, ਬਾਕੀ ਵਧੂ ਕੋਈ ਚੰਗੀ ਖੁਰਾਕ ਪਾਊ।
ਠੀਕ ਆ।
ਹਜੇ ਮੈਲੇ ਉਧਰ ਚੱਲੀ ਫਿਰ।
ਨਹੀਂ ਵੀਰ ਜੀ, ਅਜੇ ਚੱਲੀ ਨਹੀਂ ਜੀ ਮੈਂ। ਬਾਕੀ ਇਹ ਵੀ ਠੰਡੀ ਸੀ ਜੀ।
ਆ ਕਰੋ ਚੈੱਕ ਜੀ।
ਹਾਂ, ਇਹਨੂੰ ਵੀ ਸ਼ੁਕਰ ਹੈ ਵੀ ਲੱਤ ਤੋਂ ਚੁੱਕ ਲੂ ਜਾਂ ਕੋਈ ਗੱਲ ਨਾ, ਇਹ ਉਹੋ ਜਿਹੀ ਗੱਲ ਹੀ ਨਹੀਂ ਹੈਗੀ। ਥਣ ਥੁਣ ਪੂਰਾ ਚਵਾਈ ਵਾਲਾ, ਧਾਰ ਆਉਂਦੀ ਉਂਗਲ ਉਂਗਲ ਮੋਟੀ।
ਵਰਦੀ ਵਰਦੀ ਪੂਰੀ ਨਾ ਭਰਾ?
ਮੈਂ ਨਾ ਫੁੱਲ ਵਰਦੀ ਆ ਜਿਹਨੂੰ ਵਰਦੀ ਆਂਦੇ। ਹਾਂਜੀ, ਕੋਈ ਭੂਲ ਹੋਵੇ, ਛੱਟਾ ਹੋਵੇ, ਆਪਾਂ ਜ਼ਿੰਮੇਵਾਰ।
ਠੀਕ ਹੈ। ਲਓ ਵੀ ਦੋਸਤੋ, ਇਹ ਵੀ ਵਹਿੜ ਹੈਗੀ ਆ, ਰੇਟ ਵੀ ਦਰਮਿਆਨਾ ਰਵੇਗਾ ਤਕਰੀਬਨ। ਬਾਕੀ ਜਿਹੜਾ ਫੈਟ ਆ ਜਾਂ ਦੁੱਧ ਆ, ਉਹਦੀ ਜਿਹੜੀ ਗੁਣਵੰਤਾ ਕਹਿ ਲਈਏ ਆਪਾਂ ਦੋਸਤੋ, ਸੰਘਣਾ ਦੁੱਧ ਆ, ਉਹ ਬਿਲਕੁਲ ਮੱਝਾਂ ਵਰਗਾ ਹੀ ਹੋਵੇਗਾ।
ਇਹਦਾ ਦੁੱਧ ਭਾਜੀ ਪੰਜ ਪੰਜ ਚਾਰ ਚਾਰ ਫੈਟ ਦਾ ਦੁੱਧ ਜੇ ਇਹਦਾ।
ਠੀਕ ਹੈ, ਬਿਲਕੁਲ।
ਹਾਂਜੀ
ਤੇ Honey ਬਾਈ, ਇਹਦਾ ਲੈ ਦੇ ਕੀ ਆ?
ਇਹਦੀ ਮੁੱਲ ਭਾਵੇਂ ਅਠਾਈ ਤੀਹ ਕਰੀਏ, ਛੱਬੀ ਹਜ਼ਾਰ ਤੇ ਪੰਜ ਸੌ ਛੱਡ ਦਾਂਗੇ, ਪੰਜੀ ਦੀ ਦੇ ਦਾਂਗੇ।
ਅੱਛਾ ਜੀ,
ਪੰਜੀ ਹਜ਼ਾਰ ਤੋਂ ਖੁਸ਼ੀ ਨਾਲ ਛੱਡਾਂਗੇ, ਸੌ ਛੱਡ ਦਈਏ, ਦੋ ਸੌ ਛੱਡ ਦਈਏ।
ਪੰਜੀ ਹਜ਼ਾਰ ਚੋਂ।
ਹਾਂਜੀ, ਇੰਨੇ ਦੀ ਭਾਜੀ ਨਹੀਂ ਦਿੰਦਾ ਕੋਈ ਬਾਹਰ, ਆਪਾਂ ਨੂੰ ਪਤਾ ਚੰਗੀ ਸੋਹਣੀ ਸਾਫ ਆ।
ਬਿਲਕੁਲ। ਆਹ ਵੇਖੋ, ਠੀਕ ਆ, ਵਹਿੜ ਚੰਗੀ ਆ ਦੋਸਤੋ, ਠੀਕ ਆ।
ਇਧਰ ਮੈਂ ਆ ਜੀ ਇੱਕ ਮਈਆਂ ਜੀ ਰਹੀ ਹੈ ਗਾਂ, ਕੋਈ ਇਹਨੂੰ ਪਰਵਾਹ ਨਹੀਂ, ਚਾਰੂ ਚੂਰੂ ਵੀ ਪੂਰੀ ਆ, ਜਿੱਦਾਂ ਮਰਜ਼ੀ ਕੋਈ ਚੋਵੇ ਇਹਨੂੰ, ਬੱਚਾ ਛੱਡੇ ਨਾ ਛੱਡੇ ਇਦਾਂ ਚੋਲੋ, ਕੋਈ ਇਹ ਲੱਤ ਨਾ ਪੁੱਟੋ, ਦੂਜੇ ਥਾਂ ਨਾ ਕਰੋ।
ਹਾਂ, ਆਹ ਬੱਚਾ ਆ ਗਿਆ ਮਗਰ। ਹਾਂ, ਠੀਕ ਆ, ਆਹ ਬੱਚਾ ਮਗਰ ਤੇ ਪੰਜੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਹੈ।
ਹਾਂਜੀ
ਇਹ ਤੁਸੀਂ ਜਿਹੜਾ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਪਸ਼ੂ ਅੱਜ ਵੀਰ ਦੇ ਕੋਲ, Honey ਦੇ ਕੋਲ ਤਿੰਨ ਸੀਗੇ, ਦੋ ਵਹਿੜਾਂ, ਇੱਕ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਛਿੱਗੀ ਹੈ ਮੂੰਹੋਂ, ਦੂਜਾ ਸੂਆ ਸੂਈ ਆ। ਭਾਅ ਪੜਤਾ ਵੀਰ ਨੇ ਤੁਹਾਡੇ ਨਾਲ ਸਾਂਝਾ ਕਰਤਾ। ਕਿਸੇ ਵੀ ਵੀਰ ਦੇ ਭਾਅ ਪੜਤੇ ਵਿੱਚ ਚੀਜ਼ ਆਵੇ, ਚੰਗੀ ਲੱਗੇ ਤਾਂ ਤੁਸੀਂ ਜਿਹੜਾ ਜ਼ਰੂਰ ਸੰਪਰਕ ਕਰ ਸਕਦੇ ਹੋ ਵੀਰ Honey ਦੇ ਨਾਲ। ਠੀਕ ਹੈ, ਦੰਦੋਂ ਠੀਕ ਹੈ ਨਾ?
ਹਾਂ, ਨਹੀਂ ਨਹੀਂ ਦੰਦੋਂ ਮੈਂ ਵੇਖਣ ਡਿਆ ਵੀ ਮਤਲਬ ਦੰਦਾਂ ਜਿਹਾ ਹੋਵੇ ਸ਼ਾਇਦ, ਤੇ ਉਹ ਕੰਨੀ ਮਾੜੀ ਨਿੱਕੀ ਆ, ਭਾਵੇਂ ਛਿੱਗੀ ਕਹਿ ਦਈਏ, ਜਵਾਨ ਪਰ ਉਹਦਾ ਹਾਂ ਬਰਾਬਰ ਨਹੀਂ, ਉੱਨੀ ਇੱਕੀ ਦਾ ਫਰਕ ਆ ਤੇ ਪਰ ਆਪਾਂ ਜਵਾਨ ਹੀ ਆਂਦੇ।
ਅੱਛਾ ਅੱਛਾ ਅੱਛਾ। ਆ ਵੈਸੇ ਜਵਾਨ ਕੰਨੀ ਹੈ, ਬਰਾਬਰ ਨਹੀਂ ਕੀਤੇ ਕੰਨੀ ਵਾਲੇ।
ਮੈਂ ਉਹ ਵੇਖਣ ਡਿਆ ਦੰਦਾਂ ਹੀ ਮੈਂ ਵੇਖੀ ਨਹੀਂ ਕੱਲ ਦੀ।
ਠੀਕ ਹੈ ਭਰਾ, ਠੀਕ ਹੈ ਭਰਾ।
ਹਾਂਜੀ, ਉਹ ਮੈਂ ਚੈੱਕ ਕਰਨਾ। ਆਹ ਝੋਟੀ ਵੇਖੀ ਆ, ਬਸ ਛਿੱਗੀ ਹੈ ਜੀ।
Honey ਭਾਈ, ਨੰਬਰ ਆਪਣੇ ਜ਼ਰੂਰ ਦੱਸ ਦਿਓ।
ਇਹ ਸਤੱਤਰ ਜ਼ੀਰੋ ਅਠੱਤਰ ਪੰਜ ਸੌ ਬਤਾਲੀ।
ਠੀਕ ਹੈ ਵੀਰੇ। ਇਹ ਨੰਬਰ ਜਿਹੜੇ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ Honey ਦੇ ਨਾਲ ਗੱਲ ਕਰ ਸਕਦੇ ਹੋ। ਸਰਹਾਲੀ ਵਿਜ਼ਿਟ ਕਰਨੀ ਆ ਤੁਸੀਂ, ਜ਼ਿਲ੍ਹਾ ਤੇ ਤਹਿਸੀਲ ਖਾਸ ਤੌਰ ਤੇ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।